ਹਾਂਜੀ ਜੀ।
ਅ, ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਭੈਣ ਜੀ, ਅਸੀਂ ਬੈਂਕ ਗੁਰਦਾਸਪੁਰ ਤੋਂ ਗੱਲ ਕਰ ਰਹੇ ਹਾਂ।
ਹਾਂਜੀ ਜੀ।
ਅ, ਭੈਣ ਜੀ, ਹਾਂਜੀ ਹਾਂਜੀ, ਬੈਂਕ ਤੋਂ।
ਬੈਂਕ ਤੋਂ।
ਤੇ ਭੈਣ ਜੀ, ਤੁਹਾਡੇ ਮੁੰਡੇ ਦਾ ਰਿਸ਼ਤਾ ਹੋਇਆ ਸੀਗਾ ਗੁਰਦਾਸਪੁਰ ਸੁਖਜਿੰਦਰ ਹੋਣਾ ਦੀ ਅ, ਸੁਖਜਿੰਦਰ ਸਿੰਘ ਜੀ ਦੀ ਬੇਟੀ ਨਾਲ।
ਹਾਂਜੀ ਜੀ। ਹਾਂਜੀ ਹਾਂਜੀ, ਹੋਇਆ ਸੀ। ਅਸੀਂ ਨਾ ਕਰਤੀ ਸੀ ਉਹ ਗੱਡੀ ਗੁੱਡੀ।
ਤੇ ਹੂੰ ਹੂੰ ਕੀ ਗੱਲ ਕੀ ਗੱਲ ਕੀ ਹੋਈ ਸੀ?
ਗੱਡੀ ਚਾਹੀਦੀ ਸੀ, ਉਹ ਗੱਡੀ ਮੰਗੀ ਸੀ ਸੁਪਾਰੀ।
ਅੱਛਾ, ਗੱਡੀ ਚਾਹੀਦੀ ਸੀਗੀ। ਠੀਕ।
ਹਾਂ, ਗੱਡੀ ਚਾਹੀਦੀ ਸਾਨੂੰ। ਤੇ ਤੁਹਾਨੂੰ ਪਤਾ ਮਹਿੰਗਾਈ ਦਾ ਜ਼ਮਾਨਾ ਹੈ, ਮੁੰਡਾ ਸਾਡਾ ਪੜ੍ਹਿਆ ਲਿਖਿਆ ਹੈ।
ਤੇ ਭੈਣ ਜੀ, ਹੂੰ ਹੂੰ ਜੀ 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 ਭੈਣ ਜੀ, ਸਾਡੇ ਕੋਲ ਨਾ ਸੁਖਜਿੰਦਰ ਸਿੰਘ ਜੀ ਆਏ ਸੀ ਤੇ ਉਹਨਾਂ ਨੇ ਨਾ ਲੋਨ ਲਈ ਸਾਡੇ ਕੋਲ ਐਪਲੀਕੇਸ਼ਨ ਪਾਈ ਸੀ ਉਹਨਾਂ ਨੇ।
ਫਿਰ
ਤੇ ਅਸੀਂ ਉਹਨਾਂ ਦਾ ਲੋਨ ਤੇ ਚਲੋ ਅਸੀਂ ਕਰ ਦਿੱਤਾ ਹੋਇਆ ਓਕੇ, ਪਰ ਅਸੀਂ ਤੁਹਾਨੂੰ ਕੋਲ ਇਹ ਪੁੱਛਣਾ ਚਾਹੁੰਦੇ ਹਾਂ ਕਿ ਹੋਰ ਵੀ ਜੇ ਕੋਈ ਤੁਹਾਡੀ ਮੰਗ ਹੈਗੀ ਹਨਾ, ਉਹ ਕਹਿੰਦੇ ਸੀ ਕਿ ਇੱਕ ਵਾਰੀ ਅ, ਮੁੰਡੇ ਵਾਲਿਆਂ ਨੂੰ ਤੁਸੀਂ ਪੁੱਛ ਲਿਓ ਕਿ ਹੋਰ ਵੀ ਜੇ ਕੋਈ ਚਾਹੀਦਾ ਤੇ ਫਿਰ ਅਸੀਂ ਹੁਣੇ ਲੋਨ ਤਾਂ ਪਾਸ ਕਰਨਾ ਹੀ ਆ, ਫਿਰ ਬਾਕੀਆਂ ਡਿਮਾਂਡਾਂ ਵੀ ਤੁਹਾਡੀਆਂ ਪੂਰੀਆਂ ਕਰ ਦਾਂਗੇ ਅਸੀਂ ਨਾਲੇ ਹੀ।
ਹਾਂਜੀ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਕਰਦੀ। ਉਹ ਦਸ ਤੋਲੇ ਦਾ ਕੜਾ ਵੀ ਚਾਹੀਦਾ ਮੁੰਡੇ ਵਾਸਤੇ।
ਅੱਛਾ, ਤੇ ਹੋਰ ਕੋਈ ਫਰਿੱਜ, ਕੋਈ ਏਸੀ?
ਫਰਿੱਜ ਤੇ ਨੋਰਮਲ ਹੀ ਹੁੰਦਾ, ਤੇ ਘਰਾਂ ਵਿੱਚ ਚਾਹੀਦਾ ਹੀ ਹੁੰਦਾ ਫਰਿੱਜ, ਏਸੀ ਵਗੈਰਾ। ਉਹ ਤੇ ਧੀਆਂ ਨੂੰ ਦੇਣਾ ਹੀ, ਅਸੀਂ ਕਿਹੜਾ ਰੱਖਣਾ? ਉਹ ਤੇ ਉਹਨਾਂ ਦੀ ਕੁੜੀ ਨਹੀਂ ਰੱਖਣਾ।
ਤੇ ਟੀਵੀ ਭੈਣ ਜੀ, ਮੈਂ ਕਹਿੰਦਾ ਜਿਹੜੇ ਉਹ ਅੱਜ ਕੱਲ ਕੰਧਾਂ ਨਾਲ ਨਹੀਂ ਲੱਗ ਜਾਂਦੇ ਪਤਲੇ, ਉਹ ਕਰਾਓ ਤੁਸੀਂ ਸਗੋਂ।
ਹਾਂ ਹਾਂ ਹਾਂ, L D L D T V.
ਹੂੰ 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 ਹੂੰ।
L D ਹੁੰਦੀ ਏ, ਹਾਂ, ਉਹ ਵਾਲਾ ਚਾਹੀਦਾ ਸਾਨੂੰ ਟੀਵੀ।
ਠੀਕ ਆ ਭੈਣ ਜੀ।
ਤੇ ਡਿਸ਼ ਵੀ ਨਾਲ ਹੀ ਭੇਜਦੇ ਨੇ, ਅਸੀਂ ਕਿੱਥੇ ਕੇਬਲ ਦੇ ਪੈਸੇ ਭਰਦਾ ਰਹਾਂਗੇ, ਦੇਖਣਾ ਤੇ ਇਹਨਾਂ ਨਹੀਂ ਏ।
ਜੀ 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 ਭੈਣ ਜੀ, ਇਹ ਤਾਂ ਗੱਲ ਹੈ।
ਹਨਾ ਵੀ ਆਪਾਂ ਕਿਹੜਾ ਨੂੰਹ ਪੁੱਤਰ ਨਹੀਂ ਦੇਖਣਾ।
ਹੂੰ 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 ਤੇ ਹੋਰ ਭੈਣ ਜੀ, ਕੋਈ ਸੋਫਾ ਸੈੱਟ, ਕੋਈ ਇਦਾਂ ਬੈੱਡ ਵਗੈਰਾ, ਉਹ ਜ਼ਰੂਰਤ ਨਹੀਂ ਹੈਗੀ?
ਹਾਂ, ਉਹ ਸੋਣਗੇ ਹੀ, ਇਹਨਾਂ ਨੇ ਸੋਣਾ ਤੇ ਇਹਨਾਂ ਨੂੰ ਚਾਹੀਦਾ ਹੀ ਏ। ਮੈਂ ਤਾਂ ਕਮਰਾ ਤਿਆਰ ਕਰਤਾ, ਹੁਣ ਸਾਰੇ ਪੈਸੇ ਥੋੜਾ ਮੈਂ ਲਾਈ ਜਾਣੇ ਆ, ਹਨਾ ਵੀ।
ਠੀਕ ਆ ਭੈਣ ਜੀ, ਆਪਾਂ ਕੁੱਲ ਮਿਲਾ ਕੇ ਜਿਹੜਾ ਕੋਈ ਵੀਹ ਕੁ ਲੱਖ ਦਾ ਆਪਾਂ ਲੋਨ ਇਹਨਾਂ ਦਾ ਪਾਸ ਕਰਨ ਲੱਗੇ ਆ।
ਹਾਂ ਹਾਂ, ਵੀ ਤੇ ਰੋਟੀ ਪਾਣੀ ਵਧੀਆ, ਸਾਨੂੰ ਇੱਜ਼ਤ ਚਾਹੀਦੀ ਏ, ਬਰਾਤੀਆਂ ਦੀ ਸੇਵਾ ਚਾਹੀਦੀ ਏ ਫੁੱਲ ਫੁੱਲ।
ਹਾਂਜੀ ਹਾਂਜੀ ਹਾਂਜੀ। ਠੀਕ ਆ ਭੈਣ ਜੀ, ਆਪਣਾ ਮੁੰਡਾ ਕਿੰਨਾ ਕੁ ਪੜ੍ਹਿਆ ਜੇ?
ਮੁੰਡਾ ਬਸ ਏਦਾਂ ਹੀ ਪਲੱਸ ਟੂ ਕੀਤੀ ਹੋਈ ਏ।
ਭੈਣ ਜੀ, ਇੱਕ ਅ, ਛੋਟੀ ਜਿਹੀ ਮੁਸ਼ਕਲ ਆ ਹੁਣ।
ਹਾਂਜੀ ਜੀ।
ਅਸੀਂ ਲੋਨ ਤਾਂ ਚਲੋ ਅਸੀਂ ਪਾਸ ਕਰ ਹੀ ਦੇਣਾ, ਪਰ ਇਹ ਨਾ ਕਾਨੂੰਨੀ ਤੌਰ ਤੇ ਜੁਰਮ ਹੁੰਦਾ ਆ ਦਾਜ ਲੈਣਾ।
ਹਾਂਜੀ।
ਤੇ ਅਸੀਂ ਇਹ ਚਾਹੁੰਦੇ ਆ ਵੀ, ਨਹੀਂ ਨਹੀਂ, ਮੇਰੀ ਗੱਲ ਸੁਣੋ, ਅਸੀਂ ਚਲੋ ਆਪਣੀ ਘਰ ਦੀ ਗੱਲ ਆ, ਹੁਣ ਤੁਹਾਡੇ ਨਾਲ ਗੱਲ ਖੋਲੀ ਤੇ ਕਾਹਦੀ ਪਰਦਾ ਕਾਹਦਾ ਰਹਿ ਗਿਆ ਹਨਾ ਗੱਲ ਦਾ, ਵੀ ਚਲੋ ਤੁਹਾਡੇ ਨਾਲ ਗੱਲ ਕਰਕੇ ਚੰਗਾ ਲੱਗਾ ਸਾਨੂੰ, ਤੇ ਅਸੀਂ ਤੁਹਾਡਾ ਫਾਇਦਾ ਸੋਚਦੇ ਆ ਕਿ ਤੁਸੀਂ ਇੰਜ ਕਰੋ ਕਿ ਦੋ ਕੁ ਮਿੰਟ ਨਾ ਇਦਾਂ ਕੋਈ ਸਿਆਣੀਆਂ ਜਿਹੀਆਂ ਗੱਲਾਂ ਕਰ ਦਿਓ ਤਾਂ ਕਿ ਅਸੀਂ ਤੁਹਾਡੀ ਗੱਲ ਰਿਕਾਰਡ ਕਰ ਲਈਏ, ਤੇ ਜੇ ਕੱਲ ਨੂੰ ਕੋਈ ਪੁਲਿਸ ਕੋਈ ਗੱਲਬਾਤ ਕਰੇ ਤੇ ਅਸੀਂ ਤੁਹਾਡੀ ਇਹ ਰਿਕਾਰਡਿੰਗ ਸੁਣਾ ਦਈਏ ਵੀ ਤੁਸੀਂ ਵੀ ਦਾਜ ਦੇ ਖਿਲਾਫ ਹੋ, ਤੁਸੀਂ ਦਾਜ ਮੰਗਦੇ ਨਹੀਂ ਹੈਗੇ।
ਅਸੀਂ ਹਾਂਜੀ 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 ਹਾਂਜੀ। ਹੂੰ ਹੂੰ। ਹੈਲੋ, ਹਾਂਜੀ ਜੀ, ਦਾਜ ਦੇ ਤੇ ਅਸੀਂ ਸਖਤ ਬਰਫ ਖਿਲਾਫ ਆ।
ਹੂੰ
ਦਾਜ ਤਾਂ ਸਾਨੂੰ ਚਾਹੀਦਾ ਨਹੀਂ। ਧੀ ਜਿਨ੍ਹਾਂ ਨੇ ਦੇਤੀ ਮਾਪੇ ਨੇ ਤੇ ਉਹਨਾਂ ਨੇ ਸਭ ਕੁਝ ਦੇ ਦਿੱਤਾ।
ਹੂੰ
ਅਸੀਂ ਨੀ ਦਾਜ ਦੂਜ ਦੇ ਚੱਕਰਾਂ 'ਚ ਪੈਂਦੇ ਹੈਗੇ।
ਹੂੰ
ਰਾਜੀ ਰਵੇ ਮੇਰਾ ਮੁੰਡਾ ਕਮਾਉਣਾ, ਮੇਰੇ ਮੁੰਡੇ ਨੇ ਆਪੇ ਕਮਾ ਕੇ ਦੇ ਦੇਣਾ ਬਥੇਰਾ ਕੁਛ।
ਜਿੰਨਾ ਧੀ ਦੇਤੀ ਹੋਰ ਪਿੱਛੇ ਕੀ ਰਹਿ ਗਿਆ।
ਹਾਂ, ਧੀ ਦੇਤੀ, ਸਭ ਕੁਝ ਦੇਤਾ ਜੀ ਉਹਨਾਂ ਨੇ। ਸਾਡੀਆਂ ਵੀ ਧੀਆਂ ਨੇ ਦੋ, ਅਸੀਂ ਵੀ ਵਿਆਹੀਆਂ ਨੇ।
ਹੂੰ ਤੇ ਤੁਸੀਂ ਆਂਟੀ ਜੀ ਕਿੰਨਾ ਕੁ ਦਾਜ ਦਿੱਤਾ ਸੀਗਾ?
ਅਸੀਂ ਵੀ ਥੋੜਾ ਬਹੁਤ ਹੀ ਜਿੰਨਾ ਸਾਨੂੰ ਸਰਿਆ ਬਲਿਆ।
ਗੱਡੀ ਦਿੱਤੀ ਸੀ ਤੁਸੀਂ?
ਬਸ ਅਸੀਂ ਆਪ ਪਹਿਲੇ ਹੀ ਕਹਿ ਤਾ ਨਾ ਜੀ, ਗੱਡੀ ਗੁੱਡੀ ਨਹੀਂ ਦਿੱਤੀ ਅਸੀਂ।
ਗੱਡੀ ਤੁਸੀਂ?
ਵੈਸੇ ਆਂਟੀ ਜੀ, ਮੈਂ ਸੋਚਦਾ ਪਿਆ ਕਿ ਜੋ ਹੁਣ ਅਸੀਂ ਤੁਹਾਡੇ ਕੋਲ ਰਿਕਾਰਡ ਕਰਾਇਆ, ਜੇ ਤੁਸੀਂ ਅਸਲ ਦੇ ਵਿੱਚ ਜੇ ਇਸ ਗੱਲ ਦੇ ਉੱਤੇ ਥੋੜਾ ਜਿਹਾ ਗੌਰ ਕਰੋ ਤਾਂ ਮੇਰੇ ਖਿਆਲ ਦੇ ਨਾਲ ਇੱਕ ਘਰ ਹੋਰ ਵਸ ਜਾਏਗਾ।
ਹਾਂਜੀ ਜੀ।
ਜਗਬਾਣੀ ਰੇਡੀਓ ਤੋਂ ਲਵਲੀ ਨੂਰ ਗੱਲ ਕਰ ਰਿਹਾ ਜੀ ਮੈਂ। ਤੇ ਗਲਤ ਆ ਕਿ ਜਾਂ ਸਹੀ ਆ ਜੋ ਤੁਸੀਂ ਕਰਦੇ ਪਏ ਹੋ? ਲਓ ਜੀ, ਫੋਨ ਲਾਈਨ ਕੱਟ ਦਿੱਤੀ ਗਈ ਆ ਭੈਣ ਜੀ ਹੁਣਾਂ ਵੱਲੋਂ ਹੀ। ਦੋਸਤੋ, ਕਿੰਨਾ ਔਖਾ ਹੁੰਦਾ ਨਾ ਸੱਚ ਸੁਣਨਾ। ਅਸੀਂ ਆਪਣੇ ਸਰੋਤਿਆਂ ਨੂੰ ਪਹਿਲਾਂ ਤੇ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਸ ਕੁੜੀ ਦੇ ਨਾਲ ਇਹਨਾਂ ਦੇ ਮੁੰਡੇ ਦਾ ਰਿਸ਼ਤਾ ਹੋਣਾ ਸੀਗਾ, ਉਸ ਭੈਣ ਦਾ ਹੀ ਫੋਨ ਸਾਨੂੰ ਆਇਆ ਸੀਗਾ ਤੇ ਉਹਨਾਂ ਕਿਹਾ ਸੀਗਾ ਕਿ ਤੁਸੀਂ ਇਹ ਗੱਲਬਾਤ ਉਹਨਾਂ ਨਾਲ ਕਰੋ ਤਾਂ ਕਿ ਹੋਰ ਵੀ ਜਿਹੜੀਆਂ ਭੈਣਾਂ ਨੇ ਇਹੋ ਜਿਹੇ ਦਾਜ ਦੇ ਲੋਭੀਆਂ ਦੇ ਹੱਥੇ ਚੜ੍ਹਨ ਤੋਂ ਪਹਿਲਾਂ ਆਪਣੇ ਆਪ ਨੂੰ ਬਚਾ ਸਕਣ, ਤੇ ਜਿਹੜੇ ਵੀ ਮੁੰਡੇ ਵਾਲੇ ਤੁਹਾਨੂੰ ਰਿਸ਼ਤੇ ਤੋਂ ਪਹਿਲਾਂ ਹੀ ਇੰਨਾ ਤੰਗ ਕਰਦੇ ਆ ਨਾ, ਸਮਝੋ ਕਿ ਉਹ ਤੁਹਾਡੇ ਨਾਲ ਰਿਸ਼ਤਾ ਨਹੀਂ ਜੋੜਨਾ ਚਾਹੁੰਦੇ, ਤੁਹਾਡੇ ਨਾਲ ਸੌਦਾ ਕਰ ਰਹੇ ਆ। ਅੱਜ ਲਈ ਸਿਰਫ ਇੰਨਾ ਹੀ। ਸੁਣਦੇ ਰਹੋ ਪੰਜਾਬ ਅਤੇ ਪੰਜਾਬੀਆਂ ਦੀ ਸ਼ਾਨ ਜਗਬਾਣੀ ਰੇਡੀਓ।